ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ। ਸੋ ਮੈਂ Navjot kaur lanmbi। ਸੋ ਵੀਰੋ, ਸਭ ਤੋਂ ਪਹਿਲਾਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਆਪਣਾ ਅਫੀਸ਼ੀਅਲ ਪੇਜ Navjot kaur lanmbi ਦੇ ਨਾਮ ਤੇ ਬਣਾ ਲਿਆ। ਸੋ ਅੱਜ ਉਸ ਆਪਣੇ ਅਫੀਸ਼ੀਅਲ ਪੇਜ ਤੋਂ ਲਾਈਵ ਹੋਣ ਜਾ ਰਹੀ ਹਾਂ ਔਰ ਅੱਜ ਮੇਰੇ ਲਾਈਵ ਹੋਣ ਦਾ ਮਕਸਦ ਹੈ ਖੁਦਾ ਬਖਸ਼, ਜੋ ਕਿ ਇੰਡੀਅਨ ਆਈਡਲ ਦਾ ਜਿਹੜਾ ਟੌਪ ਥ੍ਰੀ ਦੇ ਵਿੱਚ ਪਹੁੰਚਣ ਵਾਲਾ ਪਾਰਟਿਸਪੈਂਟ ਹੈ, ਕੰਟੈਸਟੈਂਟ, ਔਰ ਫਾਈਨਲ ਦੇ ਵਿੱਚ ਪਹੁੰਚ ਚੁੱਕਿਆ ਹੈ। ਸੋ ਉਸ ਬਾਰੇ ਗੱਲ ਕਰਨ ਜਾ ਰਹੀ ਹਾਂ। ਸੋ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਵੀਰੋ, ਉਸ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਉਸ ਨੂੰ ਵੱਧ ਤੋਂ ਵੱਧ ਵੋਟ ਕਰੋ ਔਰ ਉਸ ਨੂੰ ਵੋਟ ਕਰਨ ਦੇ ਲਈ ਤੁਸੀਂ ਪਲੇ ਸਟੋਰ ਦੇ ਵਿੱਚੋਂ Sony Liv, S O N Y L I V, Sony Liv app download ਕਰਕੇ ਤੁਸੀਂ ਉਸ ਨੂੰ ਵੋਟ ਕਰ ਸਕਦੇ ਹੋ। ਸੋ ਵੀਰੋ, ਇੱਕ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਹੋਇਆ ਬੱਚਾ ਔਰ ਬਚਪਨ ਦੇ ਵਿੱਚ ਇਹਨਾਂ ਦੇ ਸਿਰ ਤੋਂ ਆਪਣੇ ਪਿਤਾ ਜੀ ਦਾ ਸਾਇਆ ਉੱਠ ਚੁੱਕਾ ਸੀਗਾ। ਸੋ ਇੱਕ ਗਰੀਬੀ ਦੇ ਵਿੱਚੋਂ ਨਿਕਲ ਕੇ ਇਹ ਲੜਕਾ ਅੱਗੇ ਆਇਆ ਔਰ ਅੱਜ ਇੰਡੀਅਨ ਆਈਡਲ ਦੇ ਟੌਪ ਥ੍ਰੀ ਦੇ ਵਿੱਚ ਪਹੁੰਚ ਚੁੱਕਿਆ, ਫਾਈਨਲ ਦੇ ਵਿੱਚ ਪਹੁੰਚ ਚੁੱਕਿਆ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਖੁਦਾ ਬਖਸ਼ ਨੂੰ ਵੋਟ ਕਰੀਏ, ਸਪੋਰਟ ਕਰੀਏ। ਸੋ ਮੈਂ ਸਾਰੇ ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਸਾਰੇ ਉਸ ਨੂੰ ਸਪੋਰਟ ਕਰੋ, ਵੋਟ ਕਰੋ। ਪਲੇ ਸਟੋਰ ਦੇ ਵਿੱਚੋਂ ਜਾ ਕੇ ਸੋਨੀ ਲਿਵ ਐਪ ਡਾਊਨਲੋਡ ਕਰਕੇ ਤੁਸੀਂ ਉਸ ਨੂੰ ਵੋਟ ਕਰ ਸਕਦੇ ਹੋ। ਔਰ ਸਪੈਸ਼ਲ ਜਿਹੜੀ ਮੈਂ ਰਿਕੁਐਸਟ ਕਰਦੀ ਹਾਂ, ਬੇਨਤੀ ਕਰਦੀ ਹਾਂ ਯੂਥ ਨੂੰ, ਨੌਜਵਾਨਾਂ ਨੂੰ ਕਿ ਉਸ ਨੂੰ ਵੋਟ ਕਰੋ, ਸਪੋਰਟ ਕਰੋ। ਆਪਣੇ ਫਰੈਂਡਸ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਦੇ ਫੋਨ ਵਿੱਚ ਐਪ ਡਾਊਨਲੋਡ ਕਰਕੇ ਉਸ ਨੂੰ ਸਪੋਰਟ ਕਰੋ। ਆਪਣੇ ਪਰਿਵਾਰਕ ਮੈਂਬਰਾਂ ਦੇ ਫੋਨ ਫੜ ਕੇ ਉਹਨਾਂ ਦੇ ਫੋਨ ਦੇ ਵਿੱਚ ਐਪ ਡਾਊਨਲੋਡ ਕਰਕੇ ਤੁਸੀਂ ਸਾਰੇ ਉਸ ਨੂੰ ਸਪੋਰਟ ਕਰ ਸਕਦੇ ਹੋ। ਆਪਣਾ ਫਰਜ਼ ਬਣਦਾ ਹੈ ਕਿਉਂਕਿ ਉਹ ਪੰਜਾਬ ਦਾ ਇੱਕ ਹੀਰਾ ਹੈ, ਸੁਪਰਸਟਾਰ ਹੈ। ਸੋ ਪੰਜਾਬ ਦਾ ਨਾਮ ਉਸਨੇ ਰੌਸ਼ਨ ਕੀਤਾ ਹੈ, ਪੰਜਾਬ ਦਾ ਮਾਣ ਹੈ। ਸੋ ਇੱਕ ਗੁਰਦਾਸ ਮਾਨ ਦਾ ਗਾਣਾ ਵੀ ਸੀ ਕਿ ਕੋਲੇ ਦੀ ਕਾਲਖ ਨੂੰ ਰਗੜ ਰਗੜ ਕੇ ਬਣਦਾ ਹੀਰਾ। ਸੋ ਇੱਕ ਪੰਜਾਬ ਦਾ ਹੀਰਾ ਹੈ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉਸ ਨੂੰ ਸਪੋਰਟ ਕਰੀਏ, ਵੋਟ ਕਰੀਏ। ਔਰ ਤੁਸੀਂ ਉਸ ਨੂੰ ਵੋਟ ਕਰਨ ਲਈ ਹੀ ਪਲੇ ਸਟੋਰ ਦੇ ਵਿੱਚੋਂ ਸੋਨੀ ਲਿਵ ਐਪ ਡਾਊਨਲੋਡ ਕਰਕੇ ਤੁਸੀਂ ਉਸ ਨੂੰ ਵੋਟ ਕਰ ਸਕਦੇ ਹੋ। ਸੋ ਵੀਰੋ, ਇਹ ਜਿਹੜੀ VOTING line ਹੈਗੀ ਹੈ ਇਸ ਪੂਰੇ ਹਫਤੇ ਚਾਲੂ ਰਹੂਗੀ। ਸੋ ਉਸ ਨੂੰ ਵੱਧ ਤੋਂ ਵੱਧ ਵੋਟ ਕਰਿਓ ਔਰ ਅੱਜ ਰਾਤੀ ਅੱਠ ਵਜੇ ਜਿਹੜੀ VOTING line ਖੁੱਲ ਜੂਗੀ। ਸੋ ਸਾਰਿਆਂ ਦਾ ਫਰਜ਼ ਬਣਦਾ ਕਿ ਉਸ ਨੂੰ ਵੋਟ ਕਰੀਏ। ਅੱਗੇ ਆਪਣੇ ਫਰੈਂਡਸ ਨੂੰ ਵੀ ਕਹੋ ਉਸ ਨੂੰ ਵੋਟ ਕਰਨ ਲਈ, ਆਪਣੇ ਫੈਮਿਲੀ ਮੈਂਬਰਸ ਨੂੰ ਕਹੋ। ਔਰ ਵੀਰੋ, ਵੱਧ ਤੋਂ ਵੱਧ ਸਪੋਰਟ ਕਰਿਓ ਔਰ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਲੋਕ ਖੁਦਾ ਬਖਸ਼ ਨੂੰ ਸਪੋਰਟ ਕਰਨ, ਵੋਟ ਕਰਨ, ਕਿਉਂਕਿ ਉਹ ਪੰਜਾਬ ਦਾ ਮਾਣ ਹੈ, ਪੰਜਾਬ ਦਾ ਨਾਮ ਅੱਜ ਉਸਨੇ ਰੌਸ਼ਨ ਕੀਤਾ ਹੈ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਸ ਨੂੰ ਸਪੋਰਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।